ਰੇਸ਼ਮਾ ਆਪਣੀ ਸ਼ੋਹਰਤ ਤੋਂ ਬੇਖਬਰ ਸੀ। ਇੱਕ ਵਾਰੀ ਉਹ ਆਪਣਾ ਪਿੰਡ ਵੇਖਣ ਆਈ, ਜਿੱਥੇ ਉਸਦੇ ਬਜ਼ੁਰਗਾਂ ਦੀਆਂ ਕਬਰਾਂ ਸਨ। ਉੱਥੇ ਪੱਕੀ ਸੜਕ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਸੀ। ਕੁਝ ਚਿਰ ਪਹਿਲਾਂ ਇੰਦਰਾ ਗਾਂਧੀ ਨੇ ਰੇਸ਼ਮਾ ਨੂੰ ਆਪਣੀ ਰਿਹਾਇਸ਼ ਤੇ ਗਾਉਣ ਲਈ ਬੁਲਾਇਆ ਸੀ। ਰੇਸ਼ਮਾ ਨੇ ਪਿੰਡ ਦੇ ਲੋਕਾਂ ਨੂੰ ਕਿਹਾ, ਮੈਂ ਦੁਬਾਰਾ ਆਵਾਂਗੀ ਤੇ ਤੁਹਾਡੀ ਬਾਦਸ਼ਾਹ ਗਾਂਧੀ ਨੂੰ ਮਿਲ ਕੇ ਅਰਜ਼ ਕਰਾਂਗੀ ਕਿ ਉਹ ਇੱਕ ਸੜਕ ਤਾਂ ਬਣਵਾ ਦੇਣ। ਮੈਂ ਵੱਡੀਆਂ ਮਹਿਫਲਾਂ ਵਿੱਚ ਗਾ ਕੇ ਰੁਪਇਆ ਇਕੱਠਾ ਕਰਾਂਗੀ ਆਪਣੇ ਪਿੰਡ ਲਈ। ਉਸਨੇ ਹਿੰਦੁਸਤਾਨੀ ਮੇਜ਼ਬਾਨ ਨੂੰ ਕਿਹਾ, ਕਦੀ ਪਾਕਿਸਤਾਨ ਆਓ ਤਾਂ ਜ਼ਰੂਰ ਮਿਲਣਾ, ਮੇਰਾ ਪਤਾ ਲਿਖ ਲਓ। ਮੇਰੇ ਨਾਂ ਨਾਲ ਸਿੰਗਰ ਜ਼ਰੂਰ ਲਿਖਣਾ ਤੇ ਇਹ ਵੀ ਲਿਖਣਾ ਨਜ਼ਦੀਕ ਸ਼ਮਾ ਸਿਨੇਮਾ। ਉਹ ਇਸ ਗੱਲ ਤੇ ਜ਼ੋਰ ਪਾ ਰਹੀ ਸੀ ਕਿ ਪੂਰਾ ਪਤਾ ਲਿਖਣਾ, ਮਤਾਂ ਚਿੱਠੀ ਗਵਾਚ ਜਾਏ। ਉਸ ਨੂੰ ਨਹੀਂ ਸੀ ਪਤਾ ਕਿ ਰੇਸ਼ਮਾ ਲਿਖਣਾ ਹੀ ਕਾਫੀ ਸੀ। ਪਾਕਿਸਤਾਨ ਦੇ ਸਭ ਡਾਕੀਏ ਉਸ ਦਾ ਸ਼ਹਿਰ, ਗਲੀ ਤੇ ਮੁਹੱਲਾ ਜਾਣਦੇ ਸਨ। ਦਰਅਸਲ ਜੇ ਕੋਈ ਸ਼ਮਾ ਸਿਨੇਮੇ ਦਾ ਪਤਾ ਪੁੱਛਦਾ ਤਾਂ ਉਸ ਨੂੰ ਇਤਨਾ ਹੀ ਦੱਸਣਾ ਕਾਫੀ ਸੀ, ਰੇਸ਼ਮਾ ਦੇ ਘਰ ਦੇ ਕੋਲ।